ਉਹ ਇੰਸ਼ੋਰੈਂਸ, ਸਾਡੀਆਂ ਗੱਡੀਆਂ ਦੀ ਇੰਸ਼ੋਰੈਂਸ ਬਹੁਤ ਵੱਧਦੀ ਜਾ ਰਹੀ ਹੈ ਤੇ ਸਾਡੀ ਪ੍ਰੀਮੀਅਰ ਨੇ ਇੱਕ ਹੁਣ ਹਿੰਟ ਦਿੱਤਾ ਹੈ। ਤੁਹਾਨੂੰ ਯਾਦ ਹੋਏਗਾ, ਪਿਛਲੇ ਦਿਨੀ ਪ੍ਰੀਮੀਅਰ ਸਾਡੇ ਨਾਲ ਰੇਡੀਓ ਤੇ ਸਨ, ਜਦੋਂ ਆਪਾਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਸੀ ਕਿ ਇੰਸ਼ੋਰੈਂਸ ਦਾ ਕੀ ਕਰ ਰਹੇ ਹੋ, ਕੀ ਕੋਈ ਐਸਾ ਪਲਾਨ ਹੈ ਕਿ ਆਪਣਾ ਸਰਕਾਰੀ ਇੰਸ਼ੋਰੈਂਸ ਏਜੰਸੀ ਆ ਜਾਏਗੀ, ਜਿਸ ਤਰ੍ਹਾਂ ਸਾਡੇ ਕੋਲ ਬ੍ਰਿਟਿਸ਼ ਕੋਲੰਬੀਆ ਵਿੱਚ ਹੈ, ਸਸਕੈਚਵਨ ਵਿੱਚ ਹੈ, ਉਹਨਾਂ ਦੀਆਂ ਆਪਣੀਆਂ ਸਰਕਾਰੀ ਇੰਸ਼ੋਰੈਂਸ ਕੰਪਨੀਆਂ ਨੇ। ਬੀ ਸੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਇੰਸ਼ੋਰੈਂਸ ਕਾਰਪੋਰੇਸ਼ਨ ਹੈ, ਉਹਨੂੰ ਕਹਿੰਦੇ I C B C, Insurance Corporation of British Columbia। ਕੀ ਇਸ ਤਰ੍ਹਾਂ ਦੀ ਕੋਈ ਅਸੀਂ ਵੀ ਬਣਾਉਣ ਬਾਰੇ ਸੋਚ ਰਹੇ ਹਾਂ? ਤਾਂ ਪ੍ਰੀਮੀਅਰ ਨੇ ਸਾਫ਼ ਨਾ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਨਹੀਂ, ਇਸ ਤਰ੍ਹਾਂ ਦਾ ਕੋਈ ਪਲਾਨ ਨਹੀਂ ਹੈ। ਜੇ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੰਸ਼ੋਰੈਂਸ ਵਿੱਚ ਸੈਕਟਰ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹ ਬੇਰੁਜ਼ਗਾਰ ਹੋ ਜਾਣਗੇ। ਹੁਣ ਉਹ ਕੰਮ ਕਰ ਰਹੇ ਨੇ, ਆਪਣੀ ਰੋਜ਼ੀ ਰੋਟੀ ਖਾ ਰਹੇ ਨੇ, ਪਰ ਇੰਸ਼ੋਰੈਂਸ ਕੰਪਨੀਆਂ ਨੂੰ ਬੰਦ ਕਰ ਦੇਣ ਨਾਲ, ਆਟੋ ਇੰਸ਼ੋਰੈਂਸ ਦੀ ਗੱਲ ਮੈਂ ਕਰ ਰਿਹਾ, ਆਟੋ ਇੰਸ਼ੋਰੈਂਸ ਦਾ ਕੰਮ ਬੰਦ ਹੋਣ ਨਾਲ ਬਹੁਤ ਸਾਰੇ ਲੋਕ ਬੇਰੁਜ਼ਗਾਰ ਹੋਣਗੇ। ਇਸ ਕਰਕੇ ਅਸੀਂ ਇਸ ਨੂੰ ਅਜੇ ਪਲਾਨ ਤੇ ਨਹੀਂ ਰੱਖਿਆ ਹੋਇਆ। ਪਰ ਹੁਣ ਪ੍ਰੀਮੀਅਰ ਨੇ ਦਬਕਾ ਮਾਰਿਆ ਹੈ। ਫਾਈਨਾਂਸ ਮਿਨਿਸਟਰ ਨੇਟ ਹਾਰਨਰ ਨੇ ਕਿਹਾ ਹੈ ਕਿ ਆਟੋ ਇੰਸ਼ੋਰੈਂਸ ਦਾ ਇਸ਼ੂ ਲਗਾਤਾਰ ਸਾਡੇ ਧਿਆਨ ਦੇ ਵਿੱਚ ਹੈ, ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ। ਨਾਲ ਹੀ ਉਹਨਾਂ ਨੇ ਇੱਕ ਸੰਕੇਤ ਦਿੱਤਾ ਹੈ ਸਾਡੀ ਸਰਕਾਰ ਨੇ ਕਿ ਜੇ ਲੋੜ ਪਈ ਜੇ ਲੋੜ ਪਈ ਤਾਂ ਅਸੀਂ ਸਰਕਾਰੀ ਏਜੰਸੀ ਸਥਾਪਿਤ ਕਰਨ ਵਿੱਚ ਟਾਈਮ ਨਹੀਂ ਲਾਵਾਂਗੇ। ਜੇ ਇਹ ਇੰਸ਼ੋਰੈਂਸ ਕੰਪਨੀਆਂ ਆਪਣੀਆਂ ਆਦਤਾਂ ਵਿੱਚ ਸੁਧਾਰ ਨਹੀਂ ਕਰਦੀਆਂ, ਫਿਰ ਅਸੀਂ ਸਰਕਾਰੀ ਕੰਪਨੀ ਲੈ ਆਵਾਂਗੇ। ਫਿਰ ਜੇ ਤੁਸੀਂ ਜਾਣਾ ਤਾਂ ਫਿਰ ਜਾਓ, ਕਿਉਂਕਿ ਦਬਕੇ ਮਾਰ ਰਹੇ ਨੇ ਇੰਸ਼ੋਰੈਂਸ ਕੰਪਨੀਆਂ ਵਾਲੇ। ਦੋ ਕੰਪਨੀਆਂ ਚਲੀਆਂ ਵੀ ਗਈਆਂ ਨੇ, ਰਾਦਰ ਤਿੰਨ ਕੰਪਨੀਆਂ ਜਾ ਰਹੀਆਂ ਨੇ। ਇਸ ਸਾਲ ਦੇ ਅਖੀਰ ਤੇ ਤਿੰਨ ਕੰਪਨੀਆਂ ਚਲੀਆਂ ਜਾਣਗੀਆਂ, ਜਿਹੜੀਆਂ ਇਹ ਕਹਿੰਦੀਆਂ ਕਿ ਜੀ ਸਾਨੂੰ ਨਹੀਂ ਪੁੱਗਦਾ, ਅਸੀਂ ਨਹੀਂ ਇਹ ਆਟੋ ਇੰਸ਼ੋਰੈਂਸ ਕਰ ਸਕਦੇ ਤੇ ਚੱਲੇ ਅਸੀਂ। ਹੁਣ ਜਿਹੜਾ ਕੀ ਇਸ਼ੂ ਹੈ, ਜਿਹੜਾ ਮੇਨ ਇਸ਼ੂ ਹੈ, ਉਹ ਹੈ ਕਿ ਸਰਕਾਰ ਇਹ ਚਾਹੁੰਦੀ ਹੈ ਕਿ ਜਿੰਨੀਆਂ ਤੁਹਾਡੀਆਂ ਸੇਵਿੰਗਸ ਆਉਂਦੀਆਂ ਨੇ, ਜਿੰਨਾ ਤੁਸੀਂ ਵਾਧੂ ਪ੍ਰੋਫਿਟ ਕਮਾਉਂਦੇ ਹੋ, ਇੱਕ ਤਾਂ ਪ੍ਰੋਫਿਟ ਕਮਾਉਣਾ ਹੁੰਦਾ, ਇੱਕ ਵਾਧੂ ਪ੍ਰੋਫਿਟ ਕਮਾਉਣਾ ਹੁੰਦਾ। ਮੇਰਾ ਟੀਚਾ ਆ ਕਿ ਮੈਂ ਹਰ ਸਾਲ ਦਸ ਹਜ਼ਾਰ ਡਾਲਰ ਪ੍ਰੋਫਿਟ ਕਮਾਉਣਾ। ਮੈਂ ਫਾਰ ਐਗਜ਼ਾਮਪਲ ਗੱਲ ਕਰ ਰਿਹਾ, ਮੈਨੂੰ ਪ੍ਰੋਫਿਟ ਹੋ ਗਿਆ ਪੰਦਰਾਂ ਹਜ਼ਾਰ, ਕਮਾਉਣਾ ਸੀ, ਟੀਚਾ ਸੀ ਮੇਰਾ ਦਸ ਹਜ਼ਾਰ ਦਾ। ਉਹ ਜਿਹੜਾ ਪੰਜ ਹਜ਼ਾਰ ਵਧਿਆ, ਸਰਕਾਰ ਚਾਹੁੰਦੀ ਹੈ ਕਿ ਉਹ ਟੀਚੇ ਤੋਂ ਵਧਿਆ ਹੋਇਆ ਪ੍ਰੋਫਿਟ ਜਿਹੜਾ ਤੁਹਾਡਾ ਹੈ, ਉਹ ਤੁਸੀਂ ਵਾਪਸ ਕੰਜ਼ਿਊਮਰਸ ਨੂੰ ਦਿਓ, ਉਹ ਉਹਨਾਂ ਨੂੰ ਵਾਪਸ ਕਰੋ। ਤੇ ਬਹੁਤ ਸਾਰੇ ਲੋਕ ਜਿਹੜੇ ਨੋ ਫਾਲਟ ਇੰਸ਼ੋਰੈਂਸ ਨੇ, ਜਿਨ੍ਹਾਂ ਨੇ ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ ਪਰ ਫਾਲਟ ਉਹਨਾਂ ਦਾ ਨਹੀਂ ਹੁੰਦਾ, ਉਹਨਾਂ ਲੋਕਾਂ ਨੂੰ ਕੋਈ ਬੈਨੀਫਿਟ ਦਿਓ ਵਾਪਸ। ਉਹਨਾਂ ਦੀ ਇੰਸ਼ੋਰੈਂਸ ਕਿਉਂ ਵਧੇ, ਉਹਨਾਂ ਨੂੰ ਕੀ ਬੈਨੀਫਿਟ ਮਿਲਦਾ, ਇਹਦੇ ਵਾਸਤੇ ਸਰਕਾਰ ਉਹਨਾਂ ਤੇ ਪ੍ਰੈਸ਼ਰ ਪਾ ਰਹੀ ਹੈ। ਉਹਨਾਂ ਨੇ ਕਿਹਾ ਕਿ ਹਾਰਨਰ ਆਪ, ਜਿਹੜੇ ਨੇਟ ਹਾਰਨਰ ਨੇ, ਉਹ ਆਪ ਐਂਟਰ ਫ੍ਰੀ ਐਂਟਰਪ੍ਰਾਈਜ਼ ਬਿਜ਼ਨਸਮੈਨ ਨੇ। ਉਹਨਾਂ ਨੇ ਕਿਹਾ ਕਿ ਪਬਲਿਕ ਇੰਸ਼ੋਰੈਂਸ ਫਿਲਹਾਲ ਤਾਂ ਹੈ ਨਹੀਂ ਸਾਡੇ ਟੇਬਲ ਤੇ, ਪਰ ਜੇ ਪ੍ਰਾਈਵੇਟ ਸੈਕਟਰ ਦੀ ਪਰਫਾਰਮੈਂਸ ਠੀਕ ਨਾ ਰਹੀ, ਫਿਰ ਅਸੀਂ ਇਹਨੂੰ ਇੰਟਰੋਡਿਊਸ ਕਰਨ ਵਿੱਚ ਸਾਨੂੰ ਦੇਰ ਨਹੀਂ ਲੱਗੇਗੀ, ਫਿਰ ਅਸੀਂ ਇਹਦੇ ਵਿੱਚ ਦਿੱਕਤ ਨਹੀਂ ਕਰਾਂਗੇ ਕੋਈ ਵੀ।
ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ no fault private insurance system, ਜੇ ਕਿਸੇ ਵਿਅਕਤੀ ਦਾ ਨੋ ਫਾਲਟ ਹੈ, no fault private insurance system ਇਹ ਕੰਮ ਕਰੇ ਕਿ reduce ਕਰੇ ਪ੍ਰੀਮੀਅਮਸ ਸਿਗਨੀਫੀਕੈਂਟਲੀ। ਕਾਫੀ ਜ਼ਿਆਦਾ ਪ੍ਰੀਮੀਅਮ ਉਹਨਾਂ ਦੇ ਘੱਟ ਹੋਣੇ ਚਾਹੀਦੇ ਨੇ ਜਿਨ੍ਹਾਂ ਦਾ ਨੋ ਫਾਲਟ ਹੈ। ਇੰਡੀਪੈਂਡੈਂਟ ਰਿਪੋਰਟ ਕਹਿ ਰਹੀ ਹੈ ਕਿ ਘੱਟੋ ਘੱਟ ਚਾਰ ਸੌ ਡਾਲਰ ਦੀ ਸੇਵਿੰਗ ਹੋਣੀ ਚਾਹੀਦੀ ਹੈ ਡਰਾਈਵਰ ਨੂੰ ਜਿਹੜਾ ਨੋ ਫਾਲਟ ਤੇ ਆ ਔਰ ਪਿਛਲੇ ਲੰਬੇ ਸਮੇਂ ਤੋਂ ਆ। ਪਿਛਲੇ ਲੰਬੇ ਸਮੇਂ ਤੋਂ ਨੋ ਫਾਲਟ ਤੇ ਜਿਹੜਾ ਵਿਅਕਤੀ ਆ ਰਿਹਾ ਹੈ, ਉਹਦੇ ਵਾਸਤੇ ਦਿਨ ਮਿਕਸ ਕੀਤੇ ਜਾ ਸਕਦੇ ਨੇ, ਫਿਕਸ ਕੀਤੇ ਜਾ ਸਕਦੇ ਨੇ ਕਿ ਲੰਬਾ ਸਮਾਂ ਕਿਹਨੂੰ ਕਮੀ ਕਰਨੇ ਅਸੀਂ, ਦੋ ਸਾਲ, ਚਾਰ ਸਾਲ, ਛੇ ਸਾਲ, ਦਸ ਸਾਲ। ਜੇ ਕਿਸੇ ਵਿਅਕਤੀ ਨੇ ਕਿੰਨੇ ਸਾਲ ਤੋਂ ਕੋਈ ਨੁਕਸਾਨ ਨਹੀਂ ਕੀਤਾ ਹੈ, ਨੋ ਫਾਲਟ ਹੈ ਉਸਦਾ, ਉਹਨੂੰ ਚਾਰ ਸੌ ਡਾਲਰ ਸਾਲ ਦਾ ਫਰਕ ਫਾਇਦਾ ਹੋਣਾ ਚਾਹੀਦਾ ਹੈ। ਇਹ ਇੱਕ ਰਿਪੋਰਟ ਕਹਿ ਰਹੀ ਹੈ ਸਰਕਾਰ ਨੂੰ। ਸਰਕਾਰ ਨੇ ਹੁਣ ਇੰਸ਼ੋਰੈਂਸ ਕੰਪਨੀਆਂ ਨੂੰ ਕਿਹਾ ਜੀ ਇਸ ਰਿਪੋਰਟ ਤੇ ਕੰਮ ਕਰੋ, ਜੇ ਤੁਸੀਂ ਨਹੀਂ ਕਰੋਗੇ ਫਿਰ ਸਰਕਾਰੀ ਇੰਸ਼ੋਰੈਂਸ, ਆਟੋ ਇੰਸ਼ੋਰੈਂਸ ਕੰਪਨੀ ਵੀ ਲਿਆਂਦੀ ਜਾ ਸਕਦੀ ਹੈ।